ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਭ ਤੋਂ ਵੱਖਰੇ ਔਰ ਯੂਨੀਕ ਕਢਾਈ ਦੇ ਡਿਜ਼ਾਈਨ। ਇਹਦੇ ਵਿੱਚ ਆਪਣੇ ਕੋਲੇ ਹੈਗੇ ਆ ਸਿੰਧੀ ਬੂਟੀ ਦੇ ਡਿਜ਼ਾਈਨ। ਇਹ ਹੈਗਾ ਜੀ ਘੇਰਾ, ਫਰੰਟ ਗ੍ਰੇ ਕਲਰ ਹੈ, ਵਿਦਆਊਟ ਦੁਪੱਟਾ ਹੋਣਗੇ ਸਾਰੇ ਸੂਟ ਆਪਣਾ ਜਿਹੜੇ ਆ, ਕਿਉਂਕਿ ਸਾਰੇ ਸਪੈਸ਼ਲ ਔਰ ਯੂਨੀਕ ਰੈਡੀ ਕਰਵਾਏ ਹੋਏ ਆ। ਇਹ ਸਿੰਧੀ ਬੂਟੀ ਹੈ, ਪੀਚ ਕਲਰ ਦੀ ਕਢਾਈ ਹੈ, ਡਾਰਕ ਗ੍ਰੇ ਦੇ ਉੱਪਰ ਆ। ਇਹ ਬਾਜੂ ਜਾਂ ਪੌਂਚਾ ਤੁਹਾਡੇ ਹਿਸਾਬ ਨਾਲ ਤੁਸੀਂ ਮੋਨੀਟਾਈਜ਼ ਕਰ ਸਕਦੇ ਆ। ਇੱਕ ਸਿੰਗਲ ਪੀਸ ਇਹ ਆ। ਸਿੰਧੀ ਬੂਟੀ 'ਚ ਤੁਹਾਨੂੰ ਇੱਕ ਡਿਜ਼ਾਈਨ ਪੀਚ ਕਲਰ ਦਾ ਵੀ ਮਿਲ ਜਾਏਗਾ। ਇਹਦੇ ਵਿੱਚ ਵੀ ਬਹੁਤ ਸਾਫ ਸੁਥਰਾ ਕੰਮ ਹੋਇਆ, ਜਾਲ ਬੁਣਿਆ ਹੋਇਆ ਇਹਦੇ 'ਚ ਬਰੀਕ ਬਰੀਕ ਜਿੱਦਾਂ, ਠੀਕ ਹੈ। ਇਹ ਪੂਰੇ ਫਰੰਟ ਦੇ ਉੱਪਰ ਹੈ। ਇਹਦੇ ਵਿੱਚ ਬੇਬੀ ਪਿੰਕ ਆ, ਇੱਕ ਕੌਫੀ ਕਲਰ ਆ, ਇੱਕ ਸੀ ਗ੍ਰੀਨ ਆ, ਠੀਕ ਹੈ। ਇਹ ਸਾਰਾ ਫਰੰਟ ਦੇ ਉੱਪਰ ਜਿੱਦਾਂ ਜਾਲ ਜਿਹਾ ਬੁਣਿਆ ਹੋਇਆ ਆ। ਉਸ ਤੋਂ ਬਾਅਦ ਇਹ ਚੀਜ਼ ਹੈਗੀ ਆ, ਇਹਦੇ ਜਾਲ ਦਾ ਇੱਕ ਟਾਈਪ ਹੈਗਾ ਆ। ਇਹਨੂੰ ਤੁਸੀਂ ਬਾਜੂ ਜਾਂ ਪੌਂਚਾ ਜਿੱਦਾਂ ਤੁਹਾਡਾ ਮਨ ਹੈਗਾ ਉੱਦਾਂ ਤੁਸੀਂ ਮੋਨੀਟਾਈਜ਼ ਕਰਵਾ ਸਕਦੇ ਆ, ਠੀਕ ਹੈ। ਇਹ ਵੀ ਬਹੁਤ ਸਫਾਈ ਔਰ ਸਾਫ ਸੁਥਰਾ ਜਿਹਾ ਕੰਮ ਆ। ਬਹੁਤ ਹਲਕਾ ਜਿਹਾ ਟੱਚ ਆ ਕਢਾਈ ਦਾ, ਵੀ ਜ਼ਿਆਦਾ ਭਰੀ ਨਹੀਂ ਹੈਗੀ, ਜਿੱਦਾਂ ਲਾਈਟ ਜਿਹੀ ਕਢਾਈ ਆ ਜਿਹਨੂੰ ਆਪਾਂ ਗਰਮੀ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਹੈਂਡ ਵਰਕ ਦਾ ਡਿਜ਼ਾਈਨ। ਇਹ ਹੈ ਜੀ ਜੈਂਪਰ ਮਹਿਰੂਨ ਕਲਰ ਦਾ, ਠੀਕ ਹੈ। ਇਹਦੇ ਉੱਪਰ ਜਿਹੜਾ ਆ ਬਾਜੂ ਤੇ ਕੰਮ ਕਰਿਆ ਹੋਇਆ, ਇਹ ਜੈਂਪਰ ਆ ਬਾਜੂ ਤੇ, ਇਹ ਜਾਮ ਦਾ ਕੱਪੜਾ ਆ ਔਰ ਇਹ ਆ ਮਸਲੀਨ, ਲਾਈਨਿੰਗ ਵਾਲੀ ਮਸਲੀਨ। ਬਹੁਤ ਸੋਹਣਾ ਸਾਫ ਸੁਥਰਾ ਕੰਮ ਆ, ਕੱਟ ਸਭ ਦੀ ਪੂਰੀ ਆਊਗੀ। ਇਹ 5-5 ਮੀਟਰ ਦੀ ਕੱਟ ਆ, ਇਹ ਜੈਂਪਰ ਦੀ 2.5 ਮੀਟਰ ਦੀ ਔਰ ਇਹ ਸਲਵਾਰ ਤੇ ਕੱਟ ਵਰਕ ਆ। ਇਹਨੂੰ ਤੁਸੀਂ ਇਹ ਜਿਹੜੀ ਕੱਟ ਆ ਇਹ 3 ਮੀਟਰ ਦੀ ਹੋਊਗੀ। ਉਸ ਤੋਂ ਬਾਅਦ ਹੈਂਡ ਵਰਕ ਦੇ ਵਿੱਚ ਇਹ ਆਈ ਘੇਰੇ ਤੇ ਕੰਮ, ਸੀ ਗ੍ਰੀਨ ਔਰ ਆਫ ਵਾਈਟ ਕਲਰ the black ਦੇ ਉੱਪਰ ਕੰਬੀਨੇਸ਼ਨ ਆ, ਪਲੇਨ ਸਲਵਾਰ ਆ ਇਹਦੇ ਨਾਲ। ਇਹ ਵੀ ਜਾਮ ਦੀ ਆ, ਪੂਰੀ ਕੱਟ ਆ ਸਿੰਧੀ ਬੂਟੀ ਦਾ। ਇਹ ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਕਿਸੇ ਵੀਡੀਓ ਦੇ ਵਿੱਚ ਕਵਰ ਕਰਿਆ ਹੋਇਆ। ਤੇ ਇਹ ਵੀ ਬਿਲਕੁਲ ਜਿਹੜਾ ਆ ਮਿਰਰ ਵਰਕ ਆ ਔਰ ਨਾਲ ਹੀ ਇਹਦੇ ਪੂਰੇ ਫਰੰਟ ਔਰ ਗਲਾ ਔਰ ਘੇਰਾ ਮਿਰਰ ਵਰਕ ਕੀਤਾ ਹੋਇਆ ਆ ਔਰ ਨਾਲ ਹੀ ਇਹ ਮੋਤੀ ਦਾ ਟੱਚ ਦਿੱਤਾ ਹੋਇਆ। ਸੇਮ ਹੀ ਇਹਦੇ ਜਿਹੜਾ ਡਿਜ਼ਾਈਨ ਆ ਉਹ ਆਪਾਂ ਬਾਜੂ ਦੇ ਉੱਪਰ ਜਾਂ ਪੌਂਚਿਆਂ ਦੇ ਉੱਪਰ ਜਿੱਦਾਂ ਤੁਹਾਡਾ ਮਨ ਹੈਗਾ ਉਹ ਉੱਦਾਂ ਤੁਸੀਂ ਉਸ ਚੀਜ਼ ਨੂੰ ਮੋਨੀਟਾਈਜ਼ ਕਰਵਾ ਸਕਦੇ ਆ, ਠੀਕ ਹੈ। ਇਹ ਰਹੀ ਉਹ ਚੀਜ਼ ਘੇਰੇ ਦੇ ਮੰਨ ਲਓ ਜਿਹੜੇ ਜਿੱਦਾਂ ਘੇਰੇ ਤੇ ਡਿਜ਼ਾਈਨ, ਉਹੀ ਸੇਮ ਚੀਜ਼ ਬਾਜੂ ਜਾਂ ਪੌਂਚੇ ਦੇ ਉੱਪਰ ਤੁਸੀਂ ਮੋਨੀਟਾਈਜ਼ ਕਰਵਾ ਸਕਦੇ ਹੋ। ਉਸ ਤੋਂ ਬਾਅਦ ਮਸ਼ੀਨ ਦੀਆਂ ਕਢਾਈਆਂ ਹੈਗੀਆਂ ਆਪਣੇ ਕੋਲੇ ਯੂਨੀਕ ਯੂਨੀਕ। ਇਹ ਜਿੱਦਾਂ ਇੱਕ ਸਿੰਗਲ ਪੀਸ ਹੀ ਆਪਣੇ ਕੋਲੇ ਬਚਿਆ, ਰਿਓਨ ਦੇ ਉੱਪਰ ਆ ਇਹ, ਬਿਲਕੁਲ ਲਾਈਟ weight ਗਰਮੀ ਦੇ ਵਿੱਚ ਪਾਉਣ ਵਾਲੀ ਸਿੰਧੀ ਬੂਟੀ ਟਾਈਪ ਜਿਹੜਾ ਮਿਰਰ ਵਰਕ ਆ, ਇਹ ਮਸ਼ੀਨ ਦਾ ਵਰਕ ਆ। ਇਹਦੇ ਵੀ ਇਦਾਂ ਸ਼ੀਸ਼ਿਆਂ ਦਾ ਟੱਚ ਦਿੱਤਾ ਹੋਇਆ, ਠੀਕ ਹੈ। ਔਰ ਉਸ ਤੋਂ ਬਾਅਦ ਸੈੱਟ ਵਾਈਜ਼ ਮਾਲ ਹੈਗਾ ਆਪਣੇ ਕੋਲੇ।
ਠੀਕ ਆ। ਮਸ਼ੀਨ ਦੀ ਕਢਾਈ ਆ, ਵੀ ਸ਼ੇਪ ਗਲੇ ਦੀ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਸੀ ਇਹ ਡਿਜ਼ਾਈਨ ਰੀਲਾਂ ਦੇ ਵਿੱਚ ਤੇ ਨੈਟ ਦੇ ਉੱਪਰ। ਜਿਹੜਾ ਡਿਜ਼ਾਈਨ ਟ੍ਰੈਂਡਿੰਗ ਦੇ ਵਿੱਚ ਹੁੰਦਾ, ਆਪਾਂ ਉਹ ਰੈਡੀ ਕਰ ਲਈਦਾ। ਵੀ ਸ਼ੇਪ ਗਲੇ ਦੇ ਉੱਪਰ ਫੁੱਲ ਪੈਨਲ ਰੈਡੀ ਮਿਲਣਗੇ ਤੁਹਾਨੂੰ। ਔਰ ਇਹ ਤਾਂ ਆਪਣੀ ਜਿਹੜੀ ਖਾਸੀਅਤ ਆ ਵੀ ਆਪਾਂ ਜ਼ਿਆਦਾਤਰ ਸੂਟਾਂ ਦੇ ਉੱਪਰ ਬਾਜੂ ਜਾਂ ਪੌਂਚੇ ਦੇ ਹਿਸਾਬ ਨਾਲ ਬਿਲਕੁਲ ਭਾਰੀ ਡਿਜ਼ਾਈਨ ਆ। ਆਹ ਬਹੁਤ ਭਾਰੀ ਡਿਜ਼ਾਈਨ ਆ, ਬਾਜੂ ਜਾਂ ਪੌਂਚੇ ਦੇ ਉੱਪਰ ਜਿੱਦਾਂ ਵੀ ਤੁਸੀਂ ਚਾਹੋ ਮੋਨੀਟਾਈਜ਼ ਕਰ ਸਕਦੇ ਆ। ਇਹਦੇ ਵਿੱਚ ਤੁਹਾਨੂੰ ਕਲਰ 4 ਮਿਲ ਜਾਣਗੇ। ਵੈਸੇ 6-6 ਦੇ ਸੈੱਟ ਕਰਦੀ ਮਸ਼ੀਨ ਆਪਣੀ ਰੈਡੀ, ਪਰ ਇਹਦੇ ਵਿੱਚ ਜਿਹੜੇ ਆ ਉਹ ਦੋ ਦੋ ਸੂਟ ਜਿਹੜੇ ਆ ਆਲਰੇਡੀ ਸੇਲ ਹੋ ਚੁੱਕੇ ਆ ਜਾਂ ਕਸਟਮਰ ਦੇ ਉਹ ਆਪਦੇ ਹਿਸਾਬ ਦੇ ਨਾਲ ਮੋਨੀਟਾਈਜ਼ ਕਰਵਾਏ ਹੋਏ ਸੀਗੇ। ਔਰ ਕੱਪੜਾ ਬਿਲਕੁਲ ਤੁਹਾਨੂੰ ਜੈਨੂਅਨ ਹੋਊਗਾ, ਕੱਪੜੇ ਦੇ ਵਿੱਚ ਕੋਈ ਉਲਾਂਭਾ ਔਰ ਸ਼ਿਕਾਇਤ ਨਹੀਂ ਆਏਗੀ। ਇਹ ਗ੍ਰੇ ਦੇ ਉੱਪਰ ਲਾਈਟ ਗ੍ਰੇ ਆ ਇਹ। ਪਹਿਲਾਂ ਤੁਹਾਨੂੰ ਇੱਕ ਸੂਟ ਡਾਰਕ ਗ੍ਰੇ ਦਾ ਦਿਖਾਇਆ, ਇਹ ਲਾਈਟ ਗ੍ਰੇ ਆ। ਮਹਿਰੂਨ ਕਲਰ ਦਾ ਬਹੁਤ ਸੋਹਣਾ ਉਠਾਵ ਆ, ਵੀ ਸ਼ੇਪ ਗਲਾ ਹੋ ਗਿਆ, ਪੈਨਲ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਇਹ ਇਸੇ ਸੈੱਟ ਦੇ ਵਿੱਚ ਲਾਸਟ ਕਲਰ ਆ ਆਪਣੇ ਕੋਲੇ। ਇਹ ਤਾਂਬਾ ਜਿਹਾ ਕਲਰ ਆ, ਬਹੁਤ ਯੂਨੀਕ ਔਰ ਵੱਖਰਾ ਔਰ ਸੋਹਣਾ ਕਲਰ ਆ। ਇਹਦੇ ਉੱਪਰ ਬਲੈਕ ਕਢਾਈ ਆ, ਬਹੁਤ ਸੋਹਣਾ ਉਠਾਵ ਆਇਆ ਕਢਾਈ ਦਾ ਜੀ। ਚੈੱਕ ਕਰੋ, ਬਲੈਕ ਕਢਾਈ ਆ, ਬਲੈਕ ਦੁਪੱਟਾ ਹੋ ਸਕਦਾ ਇਹਦੇ ਨਾਲ, ਬਹੁਤ ਸੋਹਣਾ ਜਿਹੜਾ ਸੂਟ ਬਣੇਗਾ। ਬਹੁਤ ਭਾਰੀ ਗਲਾ, ਨੈਕ ਵੀ ਸ਼ੇਪ ਔਰ ਸੇਮ ਤੁਹਾਨੂੰ ਇਹਦੇ ਵਿੱਚ ਮਿਲੂਗਾ ਜਿੱਦਾਂ ਬਾਜੂ ਜਾਂ ਪੌਂਚੇ, ਤੁਸੀਂ ਆਪਦੀ ਮਰਜ਼ੀ ਨਾਲ ਮੋਨੀਟਾਈਜ਼ ਕਰ ਸਕਦੇ ਆ। ਇੱਕ ਸੈੱਟ ਆਪਣੇ ਕੋਲੇ ਹੋਰ ਆ ਮਸ਼ੀਨੀ ਕਢਾਈ ਦਾ, ਉਹ ਵੀ ਤੁਸੀਂ ਹੁਣ ਚੈੱਕ ਕਰ ਜਿਓ। ਕੱਪੜਾ ਬਿਲਕੁਲ, ਕੱਪੜਾ ਆਪਣਾ ਹਮੇਸ਼ਾ ਹੀ ਆਪਾਂ ਕੋਸ਼ਿਸ਼ ਕਰੀਦੀ ਆ ਵੀ ਜੈਨੂਅਨ ਹੋਵੇ। ਉਸ ਤੋਂ ਬਾਅਦ ਤੁਹਾਨੂੰ ਇਹ ਸੀ ਗ੍ਰੀਨ ਕਲਰ, ਸੀ ਗ੍ਰੀਨ ਔਰ ਨੈਕ ਚੈੱਕ ਕਰੋ ਤੁਸੀਂ। ਉਸ ਤੋਂ ਬਾਅਦ ਇਹਦੇ ਚਾਕਾਂ ਦੇ ਕਢਾਈ ਚੈੱਕ ਕਰੋ। ਇਹ ਜੇਬ ਟਾਈਪ ਬਣੂਗਾ ਚਾਕਾਂ ਦੇ ਉੱਪਰ ਇਦਾਂ, ਠੀਕ ਹੈ। ਕੱਪੜੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਗੀਜ਼ਾ ਕਾਟਨ ਆ ਫੈਬਰਿਕ, ਪੂਰੇ ਮੀਟਰ ਮੀਟਰ ਤੇ ਮੋਹਰ ਆਏਗੀ, ਬਿਲਕੁਲ ਜੈਨੂਅਨ ਚੀਜ਼ ਹੋਏਗੀ। ਔਰ ਹਲਕਾ ਜਿਹਾ ਟੱਚ ਇਹਦੀ ਬਾਜੂ ਜਾਂ ਪੌਂਚੇ, ਤੁਹਾਨੂੰ ਆਪਣਾ ਪਤਾ ਹੀ ਹੈ, ਇਹ ਰਿਹਾ, ਠੀਕ ਹੈ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਕਲਰ ਆ, ਜਿੱਦਾਂ ਫਰੋਜੀ ਕਲਰ ਹੈਗਾ ਇਹਦੇ 'ਚ, ਸੈਲਫ ਚੈੱਕ ਦੇ ਵਿੱਚ ਇਹ ਬਹੁਤ ਸੋਹਣਾ ਡਿਜ਼ਾਈਨ ਹੈ। ਕਲਰ ਉਠਾਵ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਸੂਟ ਦੇ ਵਿੱਚ, ਕਲਰਾਂ ਦਾ ਉੱਠਣਾ ਕੱਪੜੇ ਦੇ ਉੱਪਰ। ਦੇਖੋ ਤੁਸੀਂ ਕਿੰਨੇ ਸੋਹਣੇ ਖਿਲ ਕੇ ਸੂਟ ਕੱਪੜੇ ਸਾਹਮਣੇ ਆ ਰਹੇ ਆ, ਠੀਕ ਹੈ। ਸੇਮ ਹੀ ਇਹਦੇ ਉੱਪਰ ਤੁਹਾਨੂੰ ਬਾਜੂ ਜਾਂ ਪੌਂਚੇ ਦੇ ਉੱਪਰ ਡਿਜ਼ਾਈਨ ਦੇਖਣ ਨੂੰ ਮਿਲੇਗਾ। ਔਰ ਤੁਸੀਂ ਆਪਣੇ ਨੰਬਰ ਤੇ ਕੰਟੈਕਟ ਕਰ ਲਿਆ ਕਰੋ, ਤੁਹਾਨੂੰ ਰੈਡੀਮੇਡ ਇਹ ਸੂਟ ਮਿਲ ਜਾਣਗੇ ਔਰ ਹੋਮ ਡਿਲੀਵਰੀ ਬਿਲਕੁਲ ਫ੍ਰੀ ਰਹੇਗੀ। ਉਸ ਤੋਂ ਬਾਅਦ ਇਹ ਹੈਗਾ ਜੀ ਬਲੈਕ ਦੇ ਵਿੱਚ, ਬਲੈਕ ਸੂਟ ਦੇ ਉੱਪਰ ਦੇਖੋ ਯੈਲੋ, ਗਾਜਰੀ ਔਰ ਮੂੰਗੀਆ ਕਲਰਾਂ ਦਾ ਉਠਾਵ ਹਮੇਸ਼ਾ ਹੀ ਆਪਣਾ ਸਿਲੈਕਟਡ ਔਰ ਯੂਨੀਕ ਔਰ ਸੋਹਣਾ ਹੁੰਦਾ।
ਮੂੰਗੀਆ ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਕਲਰ ਜਿਹੜੇ ਕੰਬੀਨੇਸ਼ਨ ਆ। ਇੱਕ ਤਾਂ ਹੈਗਾ ਇਹ ਗੋਲਡਨ, ਸੀ ਗ੍ਰੀਨ ਔਰ ਔਰੇਂਜ ਕਲਰ, ਠੀਕ ਆ। ਮੂੰਗੀਆ ਦੇ ਉੱਪਰ ਉਹ ਸੇਮ ਹੀ ਨੈਕ ਚਾਕ ਔਰ ਇਹ ਡਿਜ਼ਾਈਨ ਜਿਹੜਾ ਵੀ ਦਾ ਬਹੁਤ ਸੋਹਣਾ ਹੈਗਾ। ਉਸ ਤੋਂ ਬਾਅਦ ਇਹ ਮਿਲ ਜਾਣਾ ਤੁਹਾਨੂੰ ਬਾਜੂ ਜਾਂ ਪੌਂਚਿਆਂ ਦੇ ਉੱਪਰ ਡਿਜ਼ਾਈਨ। ਔਰ ਕੱਪੜੇ ਦੀ ਤੁਸੀਂ ਫੈਬਰਿਕ ਤੁਹਾਨੂੰ ਆਪਾਂ ਦਿਖਾ ਵੀ ਦਿੱਤੀ ਹੈ, ਜਿੱਦਾਂ ਮੀਟਰ ਮੀਟਰ ਤੇ ਮੋਹਰ ਆਏਗੀ, ਗੀਜ਼ਾ ਕਾਟਨ ਲਿਖਿਆ ਮਿਲੇਗਾ, ਠੀਕ ਆ। ਬਿਲਕੁਲ ਜੈਨੂਅਨ ਫੈਬਰਿਕ ਹੋਏਗੀ, ਤੁਸੀਂ ਜਿੱਦਾਂ ਮਰਜ਼ੀ ਗਰਮੀ ਦੇ ਵਿੱਚ ਯੂਜ਼ ਲੈ ਸਕਦੇ ਹੋ। ਸੋ ਇਹਦੇ ਲਈ ਬਿਲਕੁਲ ਹੋਲਸੇਲ ਰੇਟ ਹੋਣਗੇ, ਤੁਸੀਂ ਆਪਣੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਆ। Thank you very much.